29 ਤਰੀਕ ਨੂੰ ਜਿਹੜੇ ਇੱਕ 29 ਸਤੰਬਰ ਨੂੰ ਪੇਤੀ ਹੋਈ ਸੀ SBI ਬੈਂਕ ਚ ਤਕਰੀਬਨ ਪੌਣੇ 9 ਵਜੇ ਦੁਪਹਿਰ ਨੂੰ 29 ਨੂੰ ਉਹਦੇ ਸਿਲਸਿਲੇ ਚ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਕਰੀ ਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ ਇਸ ਚ ਵੱਡੀ ਸਫਲਤਾ ਸੀ AIG ਦੀ ਟੀਮ ਨੂੰ ਮਿਲੀ ਜਿਹਦੇ ਚ ਨੋਸ ਤੂਸੀ ਜਿਹੜੇ ਆ ਇੱਕ ਕੰਨ ਪਛਾਤਾ ਰਹਿ ਗਿਆ ਬਾਕੀ ਦੋਸ਼ੀ ਜਿਹੜੇ ਨਾਮਜਾ ਦਰੂਗੀਆ ਉਹਦੇ ਤੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜਿਸ ਦਾ ਨਾਮ ਗੁਰਵਿੰਦਰ ਸਿੰਘ ਇਹ ਸ਼ਹਿਰੇ ਪਨਵਾ ਦਾ ਰਹਿਣ ਵਾਲਾ ਤੇ ਆਸਟ੍ਰੇਲੀਅਨ ਸਿਟੀਜ਼ਨ ਹੈ ਇੱਥੇ ਆਇਆ ਇੱਥੇ ਆਣ ਤੋਂ ਬਾਅਦ ਨਸ਼ੇ ਦੀ ਲੱਤ ਹੈਗੀ ਹੈ ਇਹਨੂੰ ਇਹ ਤਾਂ ਇੱਕ ਸ਼ਾਇਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ ਉਹਦੇ ਨਾਲ ਉਹ ਸਿਟੀ ਤਰਨਤਾਰਨ ਦਾ ਹੈਗਾ ਉਹਦੇ ਨਾਲ ਤਲਕਤ ਹੋਇਆ ਉਹਨਾਂ ਨੇ ਇਹਨਾਂ ਜਿਹੜੀ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬ੍ਰੇਜ਼ਾ ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ ਜਿਹਨੂੰ ਅਰੈਸਟ ਕੀਤਾ ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਉਹਨਾਂ ਨੇ ਜਾ ਕੇ ਪਹਿਲੇ ਇੱਕ ਮੋਟਰਸਾਈਕਲ ਹੋਇਆ ਮੋਟਰਸਾਈਕਲ ਖੋਨ ਤੋਂ ਬਾਅਦ ਗਾਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਦਾ ਬੈਂਕ ਵਾਲੇ ਪਾਸੇ ਨੂੰ ਚੁਬਾਰ ਵਾਲੇ ਪਾਸੇ ਨੂੰ ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋ ਕੇ ਉਹ ਮੋਟਰਸਾਈਕਲ ਉੱਥੇ ਸੜਤਾ ਬੁਲਟ ਮੋਟਰਸਾਈਕਲ ਦੇ ਜਾਂਦੇ ਆ ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ 2:47 ਮਿੰਟ ਤੇ ਅੰਦਰ ਵੜਦੇ ਔਰ 2.5 ਪੌਣੇ 3 ਮਿੰਟ ਦੇ ਵਿੱਚ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ ਉਸ ਤੋਂ ਪਹਿਲੇ ਜਿਹੜਾ ਮੰਨਾ ਵਾਲਾ ਟੋਲ ਪਲਾਜ਼ਾ ਹੁੰਦਾ ਉੱਥੋਂ ਪਹਿਲੇ ਹੀ ਇਹ ਡਿਵਰਸ ਹੁੰਦੇ ਆ ਔਰ ਗੱਡੀ 'ਚ ਬੈ ਕੇ ਸਾਰੇ ਜਣੇ ਇਹ ਵਾਪਸ ਆਪਣੇ ਉੱਥੋਂ ਭਾਂਜਣ ਦੇ ਮੌਕੇ ਤੋਂ ਔਰ ਪੈਸੇ ਲੋ ਜੀ 90000 ਰੁਪਇਆ ਤੇ ਜਿਹੜੀ ਉਹਦੀ ਗਨ ਖੋਈ ਸੀਗੀ ਇਹਨਾਂ ਨੇ ਗਾਰਡ ਕੋਲੋਂ ਫੋਰ ਕਵਰ ਕੀਤੀ ਫਿਰ ਜਿਹੜੀ ਵਿਪਨ ਦੋ ਬੰਦੇ ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਾਹਜਾਦ ਨੂੰ ਪਤਾ ਕੋੜ ਕਿਹੜਾ ਮੁੰਡਾ ਉਹਦੇ ਨਾਲ ਸੀਗਾ ਉਹ ਜਦੋਂ ਸ਼ਾਹਜਾਦ ਆਵੇਗਾ ਉਹਦੇ ਤੋਂ ਉਹ ਵਿਪਨ ਤੇ ਬਾਕੀ ਪੈਸੇ ਉਹਨਾਂ ਕੋਲ ਹੈ ਇਹਨੂੰ ਸਿਰਫ 90000 ਰੁਪਇਆ ਦਿੱਤਾ ਸੀ ਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗਨ ਸੀ ਉਹ ਪਲੱਸ ਜਿਹੜੇ ਤਿੰਨੋਂ ਗੱਡੀਆਂ ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ ਉਹ ਤਿੰਨੋਂ ਸਾਰੇ ਰਿਕਵਰ ਹੋ ਗਿਆ ਹੁਣ ਜਿਹੜੀ ਬਾਕੀ ਪੈਸੇ ਆ ਉਹ ਸ਼ਹਾਜਾਦ ਤੋਂ ਤਾਂ ਇੱਕ ਦੋ ਤਿੰਨ ਦੋ ਸ਼ੀਕ ਹਜੇ ਰਹਿੰਦੇ ਆ ਦੋ ਇਹ ਤੇ ਇੱਕ ਬੰਦਾ ਵਿੱਚ ਕੈਂਡੂਟ ਸੀ ਜਿਹੜਾ ਇੱਕ ਸਾਰੀ ਕਾਂਸਪੀਰੇਸੀ ਚ ਸੀ ਉਹ ਹਜੇ ਰਹਿੰਦਾ ਸਰ ਨਹੀਂ ਇਹ ਉਹ ਉਹ ਸ਼ਹਾਜਾਦ ਸੀਗਾ ਐਂਡ ਇਹ ਜਿਹੜੇ ਸੀਗਾ ਇਹਨੇ ਇਹ ਗੱਡੀ ਦੇ ਸਟੀering wheel ਦੇ ਉੱਤੇ ਸੀ ਤੋ ਬਾਅਦ ਚ ਗੱਡੀ ਵੀ ਇਹ ਕਹਿੰਦਾ ਸ਼ਹਾਜਾਦ ਨੇ ਚਲਾਈ ਐ ਇਹ ਪਰ ਗੱਡੀ ਲੈ ਕੇ ਉੱਥੇ ਖੜਾ ਸੀ ਆ ਵੇਟ ਕਰ ਰਿਹਾ ਸੀ ਸ਼ਾਜਾਦ ਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਨਪਛਾਤਾ ਹੈਗਾ ਉਹ ਇੰਟਰ ਕੀਤੀ ਸੀ ਸਰ ਇਹਨਾਂ ਨੇ ਪਹਿਲੇ ਹੀ ਪਲਾਨ ਮਨਾ ਸੀ ਵੀ SBI SBI ਚਭਾਲ ਨਹੀਂ ਟਾਰਗੇਟ ਬਣਾਉਣਾ ਨਹੀਂ ਇਤਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੈਂਕ ਔਰ ਇਹ ਹੁਣ ਜਦੋਂ ਸ਼ਾਜਾਦ ਆਵੇਗਾ ਉਦੋਂ ਪਤਾ ਲੱਗੇਗਾ ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ ਇਹ ਸਾਰਾ ਸ਼ਾਮਲ ਸੀਗਾ ਇਹ ਸਾਜਿਸ਼ ਪੂਰਾ ਸਰ ਕਿੰਨੇ ਟਰਪਰਾਂ ਦੇ ਨਾਜ਼ਮਦ ਕੀਤੇ ਗਏ ਚ ਹੈ ਜੀ ਕਿੰਨੇ ਬੰਦੇ ਪਾਏ ਗਏ ਦੋਸ਼ੀ ਚ ਨਾਮ ਤੇ ਦੋਸ਼ੀ ਟੋਟਲ 4 ਹੈ ਜੀ 4 ਹੈ ਇੱਕ ਅਨ ਆਈਡੈਂਟੀਫਾਈਡ ਹੈ ਇੱਕ ਮੁੰਡਾ ਨਸ਼ੇਰੇ ਦਾ ਹੀ ਹੈਗਾ ਉਹ ਸੁਰੱਖਿਆ ਦਾ ਉਹਦੇ ਵੀ ਛੇਤੀ ਨੇੜੇ ਪਹੁੰਚਾਂਗੇ ਅੱਜ ਕੱਲ੍ਹ ਜੋ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਜੋ ਅੱਜ ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਜੀ ਗੁਰਵਿੰਦਰ ਦੀ ਉਹ ਸ਼ਾਹਜਾਦ ਦੇ ਨਾਲ ਸਰ ਕੋ ਪ੍ਰਾਨੀ ਕੋ ਗੈਂਗਸਟਰ ਕਰਨਾ ਸੰਬੰਧ ਵੀ ਇਹਨਾਂ ਦੀ ਕੋਈ ਹੈਗੀ ਹੈ ਜਾਂ ਨਹੀਂ ਉਹਦੇ ਤੇ ਸ਼ਾਇਦ ਸ਼ਾਹਜਾਦ ਤੇ ਪਰਚਾ ਦਰਜ ਹੈਗਾ ਜੀ ਚੰਡੀਗੜ੍ਹ ਪੁਲਿਸ ਵੱਲੋਂ ਪਹਿਲੇ ਉਹ ਉਹ ਵੀ ਕਿਤੇ ਦੁਬਈ ਚਾਰ-ਪੰਜ ਸਾਲ ਲਾ ਕੇ ਆਇਆ ਜੋ ਪਤਾ ਲੱਗਿਆ ਔਰ ਇੱਕ ਸਾਲ ਤੋਂ ਇੱਥੇ ਸੀਗਾ ਤੇ ਐਨਡੀ ਦਾ ਸ਼ਾਇਦ ਇੱਕ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਉਹਦੇ ਤੇ ਦਰਜ ਕੀਤਾ ਔਰ ਥੋੜੇ ਦਿਨ ਪਹਿਲੇ ਜੇਲ੍ਹ ਤੋਂ ਬਾਹਰ ਆਇਆ ਸੀ